ਸਤਿ ਸ਼੍ਰੀ ਅਕਾਲ। ਅੱਜ ਆਪਾਂ pstet ਦੇ ਨਾਲ ਰਿਲੇਟਡ ਮੋਸਟ ਇੰਪੋਰਟੈਂਟ ਕੁਐਸਚਨਸ ਕਰਾਂਗੇ, ਜਿਹੜੇ ਕਿ ਲਿਟਰੇਰੀ ਸੋਰਸਸ ਦੇ ਉੱਪਰ ਬੇਸਡ ਆ, ਕਿਉਂਕਿ ਇਹੋ ਜਿਹੇ ਕੁਐਸਚਨ ਵੀ ਬਹੁਤ ਵਾਰ ਪੁੱਛੇ ਜਾਂਦੇ ਆ, ਲੇਕਿਨ ਆਪਾਂ ਨੂੰ ਇਹਨਾਂ ਦਾ ਆਨਸਰ ਜਿਹੜਾ ਹੈਗਾ ਜਾਂ ਤਾਂ ਪਤਾ ਨਹੀਂ ਹੁੰਦਾ ਜਾਂ ਤਾਂ ਆਪਾਂ ਕਨਫਿਊਜ਼ਡ ਹੋ ਜਾਂਦੇ ਆ, ਠੀਕ ਹੈ। ਤਾਂ ਮਤਲਬ ਅੱਜ ਆਪਾਂ ਇਸ ਚੀਜ਼ ਨੂੰ ਡਿਟੇਲ ਦੇ ਵਿੱਚ ਪੜਾਂਗੇ। ਆਪਣਾ ਪਹਿਲਾ ਕੁਐਸਚਨ ਹੈਗਾ ਆ, ਭਾਰਤ ਦਾ ਸਭ ਤੋਂ ਪ੍ਰਾਚੀਨ ਗ੍ਰੰਥ ਕਿਹੜਾ ਮੰਨਿਆ ਜਾਂਦਾ ਹੈ? ਆਪਸ਼ਨ ਏ ਮਤਲਬ ਸਾਮਵੇਦ, ਐੜਾ ਰਿਗਵੇਦ, ਈੜੀ ਯਜੁਰਵੇਦ ਜਾਂ ਫਿਰ ਸੱਸਾ ਅਥਰਵਵੇਦ। ਤੇ ਆਪਣਾ ਸਹੀ ਆਨਸਰ ਹੈਗਾ ਆ ਐੜਾ ਰਿਗਵੇਦ। ਰਿਗਵੇਦ ਨੂੰ ਸਭ ਤੋਂ ਪ੍ਰਾਚੀਨ ਗ੍ਰੰਥ ਮੰਨਿਆ ਜਾਂਦਾ, ਠੀਕ ਹੈ। ਅਗਲਾ ਕੁਐਸਚਨ ਹੈਗਾ, ਅਰਥਸ਼ਾਸਤਰ ਨਾਮਕ ਪੁਸਤਕ ਦਾ ਲੇਖਕ ਕੌਣ ਸੀ? Option A Kalidas, option B Banabhatta, option C Kautilya ਮਤਲਬ ਚਾਣਕਿਆ ਜਾਂ ਫਿਰ ਆਪਸ਼ਨ ਡੀ ਮੈਗਸਥਨੀਸ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਸੀ ਮਤਲਬ ਆਪਸ਼ਨ ਈੜੀ ਕੌਟਲਿਆ, ਜਿਹਨੂੰ ਆਪਾਂ ਚਾਣਕਿਆ ਵੀ ਕਹਿੰਦੇ ਆ। ਅਗਲਾ ਕੁਐਸਚਨ ਹੈਗਾ ਆ, ਰਾਜ ਤਰੰਗਣੀ ਪੁਸਤਕ ਜੋ ਕਿ ਕਸ਼ਮੀਰ ਦੇ ਇਤਿਹਾਸ ਦੇ ਨਾਲ ਸੰਬੰਧਿਤ ਹੈ, ਕਿਸ ਦੇ ਦੁਆਰਾ ਲਿਖੀ ਗਈ ਸੀ? ਹੁਣ ਇਸ ਤੋਂ ਸਾਨੂੰ ਪਤਾ ਲੱਗਦਾ ਜਿਹੜੀ ਰਾਜ ਤਰੰਗਣੀ ਪੁਸਤਕ ਹੈ, ਇਸ ਦੇ ਵਿੱਚ ਸਾਨੂੰ ਕਸ਼ਮੀਰ ਦੀ history ਦੇ ਬਾਰੇ ਨੌਲੇਜ ਮਿਲਦੀ ਹੈ, ਠੀਕ ਹੈ। ਤੇ ਕਹਿੰਦੇ ਕਿਸ ਦੇ ਦੁਆਰਾ ਲਿਖੀ ਗਈ ਸੀ? ਊੜਾ ਕਲਹਣ, ਐੜਾ ਬਿਲਹਣ, ਈੜੀ ਵਿਸ਼ਵ ਵਿਸ਼ਾਖਾ ਦੱਤ ਜਾਂ ਫਿਰ ਸੱਸਾ ਚਰਖ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਊੜਾ ਕਲਹਣ। ਰਾਜ ਤਰੰਗਣੀ ਪੁਸਤਕ ਕਲਹਣ ਦੀ ਰਚਨਾ ਹੈ, ਠੀਕ ਹੈ। ਆਪਣਾ ਅਗਲਾ ਕੁਐਸਚਨ ਹੈਗਾ ਆ, ਭਾਰਤ ਦੇ ਸਭ ਤੋਂ ਪ੍ਰਾਚੀਨ ਗ੍ਰੰਥ ਰਿਗਵੈਦ ਵਿੱਚ ਕੁੱਲ ਕਿੰਨੇ ਮੰਡਲ ਅਤੇ ਸੂਕਤ ਹਨ? ਊੜਾ ਅੱਠ ਮੰਡਲ ਤੇ ਹਜ਼ਾਰ ਸੂਕਤ, ਐੜਾ ਹੈਗਾ ਆ ਦਸ ਮੰਡਲ ਤੇ ਇੱਕ ਹਜ਼ਾਰ ਅਠਾਈ ਸੂਕਤ, ਈੜੀ ਬਾਰਾਂ ਮੰਡਲ ਤੇ ਦਸ ਹਜ਼ਾਰ ਇੱਕ ਹਜ਼ਾਰ ਦਸ ਸੂਕਤ ਤੇ ਆਪਸ਼ਨ ਸੱਸਾ ਪੰਜ ਮੰਡਲ ਤੇ ਪੰਜ ਸੌ ਸੂਕਤ। ਤੇ ਇਸ ਦੀ ਸਹੀ ਆਪਸ਼ਨ ਹੈ ਆਪਸ਼ਨ ਐੜਾ ਦਸ ਮੰਡਲ ਅਤੇ ਇੱਕ ਹਜ਼ਾਰ ਅਠਾਈ ਸੂਕਤ। ਅਗਲਾ ਪ੍ਰਸ਼ਨ ਹੈ, ਬੁੱਧ ਧਰਮ ਦੇ ਪਵਿੱਤਰ ਗ੍ਰੰਥਾਂ ਨੂੰ ਕੀ ਕਿਹਾ ਜਾਂਦਾ ਹੈ? ਊੜਾ ਅੰਗ, ਐੜਾ ਜਾਤਕ, ਈੜੀ ਤ੍ਰਿਪਿਟਕ ਜਾਂ ਫਿਰ ਸੱਸਾ ਉਪਨਿਸ਼ਦ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਈੜੀ ਤ੍ਰਿਪਿਟਕ। ਅਗਲਾ ਕੁਐਸਚਨ ਹੈ, ਅਸ਼ਟਾਧਿਆਈ ਜੋ ਕਿ ਸੰਸਕ੍ਰਿਤ ਵਿਆਕਰਣ ਦੀ ਪਹਿਲੀ ਪੁਸਤਕ ਸੀ, ਕਿਸ ਨੇ ਲਿਖੀ? ਊੜਾ ਪਤੰਜਲੀ, ਐੜਾ ਪਾਣਿਨੀ, ਈੜੀ ਭਾਸ ਜਾਂ ਫਿਰ ਸੱਸਾ ਜੈਦੇਵ। ਤੇ ਇਸ ਦਾ ਸਹੀ ਆਨਸਰ ਹੈ ਐੜਾ ਪਾਣਿਨੀ।
ਨੈਕਸਟ ਕੁਐਸਚਨ, ਹਰਸ਼ਵਰਧਨ ਦੀ ਜੀਵਨੀ ਹਰਸ਼ਚਰਿਤ ਕਿਸ ਨੇ ਲਿਖੀ ਸੀ? ਊੜਾ ਫਾਹੀਆਨ, ਐੜਾ ਹਿਊਂਗਸਾਂਗ, ਈੜੀ ਬਾਣਭੱਟ ਜਾਂ ਫਿਰ ਸੱਸਾ ਅਮੀਰ ਖੁਸਰੂ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਈੜੀ ਬਾਣਭੱਟ। ਬਾਣਭੱਟ ਨੇ ਹਰਸ਼ਵਰਧਨ ਦੀ ਜੀਵਨੀ ਹਰਸ਼ਚਰਿਤ ਦੀ ਰਚਨਾ ਕੀਤੀ। ਠੀਕ ਹੈ, ਇਹ ਵੀ ਇੱਕ ਬਹੁਤ ਇੰਪੋਰਟੈਂਟ ਕੁਐਸਚਨ ਹੈ। ਅਗਲਾ ਕੁਐਸਚਨ ਹੈਗਾ ਆ, ਜੈਨ ਧਰਮ ਦੇ ਮੁੱਢਲੇ ਇਤਿਹਾਸ ਬਾਰੇ ਜਾਣਕਾਰੀ ਕਿਸ ਗ੍ਰੰਥ ਤੋਂ ਮਿਲਦੀ ਹੈ? ਊੜਾ ਕਲਪਸੂਤਰ, ਸੱਸਾ ਸੂਤ ਪਿਟਕ, ਈੜੀ ਇੰਡੀਕਾ ਜਾਂ ਫਿਰ ਸੱਸਾ ਪੁਰਾਣ। ਤੇ ਇਸ ਦਾ ਸਹੀ ਆਨਸਰ ਹੈਗਾ ਊੜਾ ਕਲਪਸੂਤਰ। ਆਪਣਾ ਅਗਲਾ ਪ੍ਰਸ਼ਨ ਹੈਗਾ ਆ, ਮ੍ਰਿਛਕਟਕਮ ਨਾਮਕ ਪ੍ਰਸਿੱਧ ਸੰਸਕ੍ਰਿਤ ਨਾਟਕ ਕਿਸ ਨੇ ਲਿਖਿਆ ਸੀ? ਊੜਾ ਕਾਲੀਦਾਸ, ਐੜਾ ਭਾਸ, ਈੜੀ ਸੂਦਰਕ ਜਾਂ ਫਿਰ ਸੱਸਾ ਵਿਸ਼ਾਖਾਦੱਤ। ਤੇ ਇਸ ਦਾ ਸਹੀ ਆਨਸਰ ਹੈ ਈੜੀ ਸੂਦਰਕ। ਇਹ ਨਾਟਕ ਇੱਕ ਗਰੀਬ ਬਾਹਮਣ ਅਤੇ ਇੱਕ ਗਣਿਕਾ ਦੀ ਪ੍ਰੇਮ ਕਹਾਣੀ ਹੈ। ਠੀਕ ਹੈ। ਅਗਲਾ ਕੁਐਸਚਨ ਹੈਗਾ, ਭਾਰਤੀ ਇਤਿਹਾਸ ਵਿੱਚ ਪੁਰਾਣਾਂ ਦੀ ਕੁੱਲ ਸੰਖਿਆ ਕਿੰਨੀ ਹੈ? ਊੜਾ ਬਾਰਾਂ, ਐੜਾ ਅਠਾਰਾਂ, ਈੜੀ ਇੱਕ ਸੌ ਅੱਠ ਜਾਂ ਫਿਰ ਸੱਸਾ ਸੋਲਾਂ। ਤੇ ਇਸ ਦਾ ਸਹੀ ਆਨਸਰ ਹੈ ਅਠਾਰਾਂ। ਪੁਰਾਣਾਂ ਦੀ ਕੁੱਲ ਸੰਖਿਆ ਅਠਾਰਾਂ ਹੈ, ਜਦਕਿ ਉਪਨਿਸ਼ਦਾਂ ਦੀ ਕੁੱਲ ਸੰਖਿਆ ਇੱਕ ਸੌ ਅੱਠ ਹੈ। ਠੀਕ ਹੈ, ਪੁਰਾਣਾਂ ਦੀ ਕੁੱਲ ਸੰਖਿਆ ਕਿੰਨੀ ਹੈ? ਅਠਾਰਾਂ, ਤੇ ਸਾਡੇ ਕੋਲ ਉਪਨਿਸ਼ਦ ਕਿੰਨੇ ਆ? ਇੱਕ ਸੌ ਅੱਠ। ਅਗਲਾ ਕੁਐਸਚਨ ਹੈਗਾ, ਨੀਤੀਸਾਰ ਪੁਸਤਕ ਜੋ ਕਿ ਗੁਪਤ ਕਾਲ ਦੇ ਪ੍ਰਸ਼ਾਸਨ ਤੇ ਚਾਨਣਾ ਪਾਉਂਦੀ ਹੈ ਦਾ ਲੇਖਕ ਕੌਣ ਹੈ? ਊੜਾ ਕਾਮ ਕਾਮੰਦਕ, ਐੜਾ ਅਮਰ ਸਿੰਘ, ਈੜੀ ਵਹਾਰ ਮਿਹਿਰ ਜਾਂ ਫਿਰ ਸੱਸਾ ਵਾਤਸਿਆਇਨ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਊੜਾ ਕਾਮੰਦਕ। ਕਹਿੰਦੇ ਇਸ ਨੂੰ ਕਾਮੰਦੀय ਨੀਤੀਸਾਰ ਵੀ ਕਿਹਾ ਜਾਂਦਾ ਹੈ। ਠੀਕ ਆ। ਨੈਕਸਟ is, ਬੁੱਧ ਧਰਮ ਦਾ ਕਿਹੜਾ ਗ੍ਰੰਥ ਪਾਲੀ ਭਾਸ਼ਾ ਵਿੱਚ ਲਿਖਿਆ ਗਿਆ ਹੈ ਜਿਸ ਵਿੱਚ ਇੰਡੋ ਯੂਨਾਨੀ ਰਾਜੇ ਮਿਲਿੰਦਰ ਦੇ ਪ੍ਰਸ਼ਨਾਂ ਦਾ ਵਰਣਨ ਹੈ? ਊੜਾ ਮਿਲਿੰਦਪੋਹ, ਐੜਾ ਦੀਪਵੰਸ਼, ਈੜੀ ਮਹਾਵੰਸ਼ ਜਾਂ ਫਿਰ ਸੱਸਾ ਅੰਗੁੱਤਰ ਨਿਕਾਇ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਊੜਾ ਮਿਲਿੰਦਪੋਹ। ਇਸ ਵਿੱਚ ਬੌਧ ਭਿਕਸ਼ੂ ਨਾਗਸੇਨ ਅਤੇ ਮਿਲਿੰਦਰ ਵਿਚਕਾਰ ਸੰਵਾਦ ਦੀ ਚਰਚਾ ਜਿਹੜੀ ਹੈਗੀ ਆ ਉਹ ਕੀਤੀ ਗਈ ਹੈ। ਠੀਕ ਹੈ। ਅਗਲਾ ਕੁਐਸਚਨ ਹੈਗਾ, ਹੇਠ ਲਿਖਿਆਂ ਦੇ ਵਿੱਚੋਂ ਕਿਸ ਨੂੰ ਭਾਰਤ ਦਾ ਸ਼ੇਕਸਪੀਅਰ ਵੀ ਕਿਹਾ ਜਾਂਦਾ ਹੈ? ਆਪਸ਼ਨ ਊੜਾ ਭਵਭੂਤੀ, ਆਪਸ਼ਨ ਐੜਾ ਮਾਘ, ਈੜੀ ਕਾਲੀਦਾਸ ਜਾਂ ਫਿਰ ਸੱਸਾ ਭਾਰਵੀ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਈੜੀ ਕਾਲੀਦਾਸ। ਆਪਣੀਆਂ ਮਹਾਨ ਰਚਨਾਵਾਂ ਜਿਵੇਂ ਕਿ ਮੇਘਦੂਤ ਮੇਘਦੂਤਮ ਆਦਿ ਕਰਕੇ ਆਪ ਜੀ ਨੂੰ ਇਹ ਖਿਤਾਬ ਮਿਲਿਆ ਹੋਇਆ, ਕਿਉਂਕਿ ਬਹੁਤ ਵਧੀਆ ਰਾਈਟਿੰਗ ਜਿਹੜੀ ਸੀਗੀ ਕਰ ਲੈਂਦੇ ਸੀ। ਠੀਕ ਹੈ, ਜਿਸ ਕਰਕੇ ਇਹਨਾਂ ਨੂੰ ਕੀ ਕਿਹਾ ਜਾਂਦਾ? ਭਾਰਤ ਦਾ ਸ਼ੇਕਸਪੀਅਰ।
ਅਗਲਾ ਕੁਐਸਚਨ ਹੈਗਾ, ਗੋੜਵਾਓ ਜੋ ਕਿ ਕਨੌਜ ਦੇ ਰਾਜੇ ਯਸ਼ੋਵਰਮਨ ਦੀਆਂ ਜਿੱਤਾਂ ਬਾਰੇ ਦੱਸਦੀ ਹੈ, ਕਿਸ ਦੀ ਰਚਨਾ ਹੈ? ਊੜਾ ਵਾਕਪਤੀ, ਐੜਾ ਹੇਮਚੰਦਰ, ਈੜੀ ਰਾਜਸ਼ੇਖਰ ਜਾਂ ਫਿਰ ਸੱਸਾ ਪਦਮਗੁਪਤ। ਤੇ ਇਸ ਦਾ ਸਹੀ ਆਨਸਰ ਹੈਗਾ ਵਾ ਊੜਾ ਵਾਕਪਤੀ। ਇਹ ਪ੍ਰਾਕ੍ਰਿਤ ਭਾਸ਼ਾ ਵਿੱਚ ਲਿਖਿਆ ਗਿਆ ਹੈ ਇੱਕ ਇਹ ਪ੍ਰਾਕ੍ਰਿਤਿਕ ਭਾਸ਼ਾ ਵਿੱਚ ਲਿਖਿਆ ਗਿਆ ਇੱਕ ਮਹੱਤਵਪੂਰਨ ਕਾਵਿ ਹੈ। ਅਗਲਾ ਕੁਐਸਚਨ ਹੈਗਾ, ਮੌਰਿਆ ਕਾਲ ਦੇ ਸਮਾਜ ਬਾਰੇ ਜਾਣਕਾਰੀ ਦੇਣ ਵਾਲੀ ਪੁਸਤਕ ਕਲਪਸੂਤਰ ਕਿਸ ਭਾਸ਼ਾ ਦੇ ਵਿੱਚ ਲਿਖੀ ਗਈ ਹੈ? ਹੁਣ ਇਸ ਤੋਂ ਸਾਨੂੰ ਪਤਾ ਲੱਗਦਾ ਜਿਹੜੀ ਪੁਸਤਕ ਕਲਪਸੂਤਰ ਹੈ, ਸਾਨੂੰ ਕਾਹਦੇ ਬਾਰੇ ਜਾਣਕਾਰੀ ਦਿੰਦੀ ਹੈ? ਇਹ ਸਾਨੂੰ ਮੌਰਿਆ ਕਾਲ ਦੇ ਸਮਾਜ ਦੇ ਬਾਰੇ ਜਾਣਕਾਰੀ ਦਿੰਦੀ ਹੈ। ਤੇ ਇਸ ਦੀ ਭਾਸ਼ਾ ਕਿਹੜੀ ਕਿਹੜੀ ਹੈ? ਊੜਾ ਪਾਲੀ, ਐੜਾ ਸੰਸਕ੍ਰਿਤ, ਈੜੀ ਪ੍ਰਾਕ੍ਰਿਤ ਜਾਂ ਫਿਰ ਸੱਸਾ ਅਰਧ ਮਾਗਧੀ ਅਰਧ ਮਾਗਧੀ, ਠੀਕ ਹੈ। ਤੇ ਇਸ ਦਾ ਸਹੀ ਆਨਸਰ ਹੈਗਾ ਆ ਐੜਾ ਸੰਸਕ੍ਰਿਤ। ਭਦਰਬਾਹੂ ਦੁਆਰਾ ਲਿਖਿਆ ਇਹ ਜੈਨ ਗ੍ਰੰਥ ਤੀਰਥੰਕਰਾਂ ਬਾਰੇ ਸਾਨੂੰ ਦੱਸਦਾ ਹੈ, ਠੀਕ ਆ। ਅਗਲਾ ਕੁਐਸਚਨ ਹੈਗਾ, ਮਹਾਨ ਵਿਦਵਾਨ ਅਸ਼ਵਘੋਸ਼ ਜਿਸ ਨੇ ਬੁੱਧ ਚਰਿਤ ਲਿਖੀ ਸੀ, ਕਿਸ ਦੇ ਦਰਬਾਰ ਵਿੱਚ ਸੀ? ਹੁਣ ਇਸ ਤੋਂ ਸਾਨੂੰ ਇਹ ਪਤਾ ਲੱਗਦਾ ਵੀ ਬੁੱਧ ਚਰਿਤ ਕਿਸ ਦੀ ਰਚਨਾ ਹੈ? ਅਸ਼ਵਘੋਸ਼ ਦੀ, ਤੇ ਕਿਸ ਦੇ ਦਰਬਾਰ ਦਾ ਕਵੀ ਸੀ? ਊੜਾ ਚੰਦਰਗੁਪਤ ਮੌਰਿਆ, ਐੜਾ ਕਨਿਸ਼ਕ, ਈੜੀ ਅਸ਼ੋਕ ਜਾਂ ਫਿਰ ਸੱਸਾ ਹਰਸ਼ਵਰਧਨ। ਤੇ ਇਸ ਦਾ ਸਹੀ ਆਨਸਰ ਹੈ ਐੜਾ ਕਨਿਸ਼ਕ। ਕਹਿੰਦੇ ਅਸ਼ਵਘੋਸ਼ ਕੁਮਾਰ ਅਸ਼ਵਘੋਸ਼ ਕੁਸ਼ਾਨ ਰਾਜੇ ਕਨਿਸ਼ਕ ਦੇ ਸਮਕਾਲੀ ਸਨ ਅਤੇ ਚੌਥੀ ਬੌਧ ਸਭਾ ਦੇ ਉਪ ਪ੍ਰਧਾਨ ਸਨ। ਅਗਲਾ ਕੁਐਸਚਨ ਹੈਗਾ, ਪੰਚਤੰਤਰ ਦਾ ਲੇਖਕ ਕੌਣ ਹੈ ਜਿਸ ਦਾ ਅਨੁਵਾਦ ਸੰਸਾਰ ਦੀਆਂ ਸਭ ਤੋਂ ਵੱਧ ਭਾਸ਼ਾਵਾਂ ਵਿੱਚ ਹੋਇਆ? ਊੜਾ ਵਿਸ਼ਨੂੰ ਸ਼ਰਮਾ, ਐੜਾ ਨਾਰਾਇਣ ਪੰਡਿਤ, ਈੜੀ ਰਾਮਧਾਰੀ ਸਿੰਘ ਦਿਨਕਰ ਜਾਂ ਫਿਰ ਸੱਸਾ ਭਰਤ ਮੁਨੀ। ਤੇ ਇਸ ਦੀ ਸਹੀ ਆਪਸ਼ਨ ਹੈਗੀ ਆ ਊੜਾ ਵਿਸ਼ਨੂੰ ਸ਼ਰਮਾ। ਇਹ ਗੁਪਤ ਕਾਲ ਦੌਰਾਨ ਲਿਖੀ ਗਈ ਸ਼ਾਸ ਲਿਖੀ ਗਈ ਨੀਤੀ ਸ਼ਾਸਤਰ ਦੀ ਮਹੱਤਵ ਪੁਸਤਕ ਹੈ, ਠੀਕ ਹੈ। ਅਗਲਾ ਪ੍ਰਸ਼ਨ ਹੈਗਾ ਆ, ਪ੍ਰਸਿੱਧ ਤਮਿਲ ਮਹਾਕਾਵ ਸ਼ਿਲਪਪਦਿਨਕਰਮ ਕਿਸ ਦੁਆਰਾ ਲਿਖਿਆ ਗਿਆ ਸੀ? ਊੜਾ ਸਤਨਾਰ, ਈੜੀ ਇਲੰਗੋ ਅਡੀਗਲ, ਸੱਸਾ ਤਿਰੂਵੱਲੂਵਰ ਤੇ ਸੱਸਾ ਹੈਗਾ ਕੰਬਨ। ਤੇ ਇਸ ਦੀ ਸਹੀ ਆਪਸ਼ਨ ਹੈਗੀ ਆ ਐੜਾ ਇਲੰਗੋ ਅਡੀਗਲ। ਇਹ ਸੰਗਮ ਸਾਹਿਤ ਦਾ ਸਭ ਤੋਂ ਮਹੱਤਵਪੂਰਨ ਕਾਵਿ ਹੈ, ਮਹਾਕਾਵਿ ਹੈ, ਠੀਕ ਹੈ। ਅਗਲਾ ਪ੍ਰਸ਼ਨ ਹੈਗਾ, ਗੌਤਮ ਧਰਮ ਸੂਤਰ ਸਭ ਤੋਂ ਪ੍ਰਾਚੀਨ ਧਰਮ ਸੂਤਰ ਮੰਨਿਆ ਜਾਂਦਾ ਹੈ। ਧਰਮ ਸੂਤਰਾਂ ਦਾ ਮੁੱਖ ਵਿਸ਼ਾ ਕੀ ਸੀ? ਊੜਾ ਖਗੋਲ ਵਿਗਿਆਨ, ਐੜਾ ਕਾਨੂੰਨ ਅਤੇ ਕਰਤੱਵ, ਈੜੀ ਦਵਾਈਆਂ ਜਾਂ ਫਿਰ ਸੱਸਾ ਸੰਗੀਤ। ਤੇ ਇਸ ਦਾ ਸਹੀ ਆਨਸਰ ਹੈਗਾ ਐੜਾ ਕਾਨੂੰਨ ਅਤੇ ਕਰਤੱਵ। ਧਰਮ ਸੂਤਰਾਂ ਵਿੱਚ ਸਮਾਜਿਕ ਨਿਯਮਾਂ ਅਤੇ ਰਾਜਿਆਂ ਦੇ ਕਰਤੱਵਾਂ ਦਾ ਵੇਰਵਾ ਹੈ।
ਅਗਲਾ ਪ੍ਰਸ਼ਨ ਹੈਗਾ, ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਸਰੋਤ ਮੌਰੀਆ ਦੇ ਸ਼ੂਦਰ ਹੋਣ ਦਾ ਦਾਅਵਾ ਕਰਦਾ ਹੈ? ਊੜਾ ਪੁਰਾਣ, ਐੜਾ ਬੋਧੀ ਗ੍ਰੰਥ, ਈੜੀ ਜੈਨ ਗ੍ਰੰਥ ਜਾਂ ਫਿਰ ਸੱਸਾ ਇੰਡੀਕਾ। ਤੇ ਇਸ ਦਾ ਸਹੀ ਆਨਸਰ ਹੈ ਊੜਾ ਪੁਰਾਣ। ਬ੍ਰਾਹਮਣਵਾਦੀ ਸਾਹਿਤ ਮੌਰੀਆ ਨੂੰ ਸ਼ੂਦਰ ਕਹਿੰਦਾ ਹੈ, ਜਦਕਿ ਬੋਧੀ ਅਤੇ ਜੈਨੀ ਇਸ ਨੂੰ ਖੱਤਰੀ ਦੱਸਦੇ ਆ। ਮਸ਼ਹੂਰ ਚੀਨੀ ਯਾਤਰੀ ਇਤਸਿੰਗ ਨੇ ਭਾਰਤ ਦਾ ਦੌਰਾ ਕਦੋਂ ਕੀਤਾ ਸੀ? ਊੜਾ ਪੰਜਵੀਂ ਸਦੀ, ਐੜਾ ਛੇਵੀਂ ਸਦੀ ਈਸਵੀ, ਈੜੀ ਸੱਤਵੀਂ ਸਦੀ ਈਸਵੀ ਜਾਂ ਫਿਰ ਸੱਸਾ ਅੱਠਵੀਂ ਸਦੀ ਈਸਵੀ। ਤੇ ਇਸ ਦਾ ਸਹੀ ਆਨਸਰ ਹੈ ਈੜੀ ਸੱਤਵੀਂ ਸਦੀ ਈਸਵੀ। ਇਹ ਹਿਊਂਗਸਾਂਗ ਤੋਂ ਬਾਅਦ ਭਾਰਤ ਆਇਆ ਸੀ ਅਤੇ ਲੰਬਾ ਸਮਾਂ ਨਾਲੰਦਾ ਵਿੱਚ ਰਿਹਾ। ਹੁਣ ਤੁਹਾਡੇ ਵਾਸਤੇ ਕੁਐਸਚਨ ਇਹ ਹੈ ਵੀ ਹਿਊਂਗਸਾਂਗ ਕਿਸ ਰਾਜੇ ਦੇ ਸਮੇਂ ਭਾਰਤ ਆਇਆ ਸੀ? ਅਗਲਾ ਕੁਐਸਚਨ ਹੈਗਾ, ਪ੍ਰਸਿੱਧ ਮਹਾਕਾਵ ਪਦਮਾਵਤ ਕਿਸ ਦੁਆਰਾ ਲਿਖਿਆ ਗਿਆ ਸੀ? ਊੜਾ ਅਮੀਰ ਖੁਸਰੋ, ਐੜਾ ਮਲਿਕ ਮੁਹੰਮਦ ਜਾਇਸੀ, ਈੜੀ ਅਬਦੁਲ ਫਜ਼ਲ ਜਾਂ ਫਿਰ ਸੱਸਾ ਫੈਜ਼ੀ। ਤੇ ਇਸ ਦਾ ਸਹੀ ਆਨਸਰ ਹੈ ਐੜਾ ਮਲਿਕ ਮੁਹੰਮਦ ਜਾਇਸੀ, ਜਿਨ੍ਹਾਂ ਨੇ ਪਦਮਾਵਤ ਦੀ ਰਚਨਾ ਕੀਤੀ। ਅਗਲਾ ਕੁਐਸਚਨ ਹੈ, ਮੁਗਲ ਬਾਦਸ਼ਾਹ ਬਾਬਰ ਨੇ ਆਪਣੀ ਆਤਮ ਕਥਾ ਤੁਜ਼ਕ ਏ ਬਾਬਰੀ ਜਾਂ ਫਿਰ ਬਾਬਰਨਾਮਾ ਕਿਸ ਭਾਸ਼ਾ ਵਿੱਚ ਲਿਖੀ ਸੀ? ਊੜਾ ਫਾਰਸੀ, ਐੜਾ ਅਰਬੀ, ਈੜੀ ਚੰਗਤਾਈ ਤੁਰਕੀ ਜਾਂ ਫਿਰ ਸੱਸਾ ਉਰਦੂ। ਤੇ ਇਸ ਦਾ ਸਹੀ ਆਨਸਰ ਹੈ ਈੜੀ ਚੰਗਤਾਈ ਤੁਰਕੀ। ਬਾਬਰਨਾਮਾ ਇਕਲੌਤੀ ਮੁਗਲ ਆਤਮ ਕਥਾ ਹੈ ਜੋ ਕਿ ਤੁਰਕੀ ਵਿੱਚ ਸੀ। ਬਾਕੀ ਸਾਰਾ ਮੁਗਲ ਕੰਮ ਸਾਨੂੰ ਫਾਰਸੀ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਅਗਲਾ ਕੁਐਸਚਨ ਹੈ, ਅਕਬਰਨਾਮਾ ਜਾਂ ਆਇਨ ਏ ਅਕਬਰੀ ਦਾ ਲੇਖਕ ਕੌਣ ਹੈ? ਬਹੁਤ ਹੀ ਫੇਮਸ ਕੁਐਸਚਨ ਹੈ, ਹੋ ਸਕਦਾ ਤੁਹਾਨੂੰ ਇਸ ਦਾ ਆਨਸਰ ਪਹਿਲਾਂ ਤੋਂ ਪਤਾ ਹੋਵੇ। ਊੜਾ ਬਦਾਯੂਨੀ, ਐੜਾ ਅਬੁਲ ਫਜ਼ਲ, ਈੜੀ ਫੈਜ਼ੀ ਜਾਂ ਫਿਰ ਸੱਸਾ ਗੁਲਬਦਨ ਬੇਗਮ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਐੜਾ ਅਬੁਲ ਫਜ਼ਲ। ਇਹ ਅਕਬਰ ਦੇ ਨੌ ਰਤਨਾਂ ਦੇ ਵਿੱਚੋਂ ਇੱਕ ਸੀ। ਠੀਕ ਹੈ। ਅਗਲਾ ਕੁਐਸਚਨ ਹੈ, ਹੁਮਾਯੂੰ ਨਾਮਾ ਦੀ ਰਚਨਾ ਕਿਸਨੇ ਕੀਤੀ? ਊੜਾ ਹੁਮਾਯੂੰ, ਐੜਾ ਹਾਮਿਦਾ ਬਾਨੋ ਬੇਗਮ, ਈੜੀ ਗੁਲਬਦਨ ਬੇਗਮ ਜਾਂ ਫਿਰ ਸੱਸਾ ਜਹਾਂਗੀਰ। ਤੇ ਇਸ ਦਾ ਕਰੈਕਟ ਆਨਸਰ ਹੈ ਈੜੀ ਗੁਲਬਦਨ ਬੇਗਮ। ਉਹ ਹੁਮਾਯੂੰ ਦੀ ਭੈਣ ਸੀ। ਇਹ ਕਿਸੇ ਮਹਿਲਾ ਦੁਆਰਾ ਲਿਖੀ ਗਈ ਪਹਿਲੀ ਮੁਗਲ ਜੀਵਨੀ ਸੀ। ਜੇ ਸਾਨੂੰ ਕੁਐਸਚਨ ਆਵੇ ਕਿਸੇ ਮਹਿਲਾ ਦੁਆਰਾ ਲਿਖੀ ਗਈ ਪਹਿਲੀ ਮੁਗਲ ਜੀਵਨੀ ਕਿਹੜੀ ਆ, ਤਾਂ ਉਹ ਹੈਗੀ ਆ ਹੁਮਾਯੂੰ ਨਾਮਾ। ਕਿਸ ਦੇ ਦੁਆਰਾ ਲਿਖੀ ਗਈ? ਗੁਲਬਦਨ ਬੇਗਮ, ਜੋ ਕਿ ਹੁਮਾਯੂੰ ਦੀ ਹੀ ਭੈਣ ਸੀ। ਠੀਕ ਹੈ। ਅਗਲਾ ਕੁਐਸਚਨ ਹੈਗਾ, ਦਿੱਲੀ ਸਲਤਨਤ ਦੇ ਕਿਸ ਲੇਖਕ ਨੂੰ ਤੂਤੀਏ ਹਿੰਦ, ਮਤਲਬ ਭਾਰਤ ਦਾ ਤੋਤਾ ਵੀ ਕਿਹਾ ਜਾਂਦਾ ਹੈ? ਊੜਾ ਜ਼ਿਆਰੁਦੀਨ ਬਰਨੀ, ਐੜਾ ਅਮੀਰ ਖੁਸਰੋ, ਈੜੀ ਇਬਨ ਬਤੂਤਾ ਜਾਂ ਫਿਰ ਸੱਸਾ ਅਲ ਬਰੂਨੀ। ਤੇ ਇਸ ਦਾ ਕਰੈਕਟ ਆਨਸਰ ਹੈਗਾ ਆ ਆਪਸ਼ਨ ਐੜਾ ਅਮੀਰ ਖੁਸਰੋ। ਕਹਿੰਦੇ ਉਸਨੇ ਖੜੀ ਬੋਲੀ, ਮਤਲਬ ਹਿੰਦੀ ਅਤੇ ਫਾਰਸੀ ਦੇ ਵਿੱਚ ਬਹੁਤ ਹੀ ਯੋਗਦਾਨ ਪਾਇਆ। ਠੀਕ ਹੈ।
ਅਗਲਾ ਕੁਐਸਚਨ ਹੈ, ਕਿਤਾਬੁਲ ਰਹੀਲਾ ਨਾਮਕ ਯਾਤਰਾ ਬਿਰਤਾਂਤ ਕਿਸ ਨੇ ਲਿਖਿਆ ਸੀ? ਊੜਾ ਅਬਦੁਲ ਰਜ਼ਾਕ, ਐੜਾ ਫਰਾਂਸਿਸ ਬਰਨੀਅਰ, ਈੜੀ ਇਬਨ ਬਤੂਤਾ ਜਾਂ ਫਿਰ ਸੱਸਾ ਨਿਕਲੋ ਕੋਟੀ। ਤੇ ਇਸ ਦਾ ਸਹੀ ਆਨਸਰ ਹੈ ਈੜੀ ਇਬਨ ਬਤੂਤਾ। ਕਹਿੰਦੇ ਉਹ ਮੋਰੋਕੋ ਮਤਲਬ ਅਫਰੀਕਾ ਤੋਂ ਮੁਹੰਮਦ ਬਿਨ ਤੁਗਲਕ ਦੇ ਸਮੇਂ ਆਇਆ ਸੀ ਤੇ ਇਸੇ ਬੁੱਕ ਦੇ ਵਿੱਚ ਸਾਨੂੰ ਜਿਹੜਾ ਪੰਜਾਬ ਸ਼ਬਦ ਦਾ ਇਸਤੇਮਾਲ ਵੀ ਦੇਖਣ ਨੂੰ ਮਿਲਦਾ। ਤੇ ਇਸ ਪ੍ਰਕਾਰ ਆਪਾਂ ਕਹਿ ਸਕਦੇ ਹਾਂ ਉਹ ਕਿਹੜੀ ਬੁੱਕ ਆ ਸਾਨੂੰ ਜਿਹ 'ਚ ਪੰਜਾਬ ਸ਼ਬਦ ਦਾ ਇਸਤੇਮਾਲ ਸਭ ਤੋਂ ਪਹਿਲੀ ਵਾਰ ਦੇਖਣ ਨੂੰ ਮਿਲਦਾ ਆ, ਉਹ ਹੈਗੀ ਰਹੀਲਾ ਬੁੱਕ। ਤੇ ਕਿਸ ਦੇ ਦੁਆਰਾ ਰਚਿਤ ਹੈ? ਇਹ ਹੈਗੀ ਆ ਇਬਨ ਬਤੂਤਾ ਦੇ ਦੁਆਰਾ ਰਚਿਤ, ਠੀਕ ਹੈ। ਅਗਲਾ ਕੁਐਸਚਨ ਹੈ, ਤਾਰੀਖ ਫਿਰੋਜ਼ ਸ਼ਾਹੀ ਦਾ ਲੇਖਕ ਕੌਣ ਹੈ ਜੋ ਦਿੱਲੀ ਸਲਤਨਤ ਦੇ ਇਤਿਹਾਸ ਬਾਰੇ ਦੱਸਦਾ ਹੈ? ਆਪਸ਼ਨ ਏ ਅਫੀਫ ਅਤੇ ਬਰਨੀ, ਆਪਸ਼ਨ ਬੀ ਮਹਿਨਾਸ ਉਸ ਸਿਰਾਜ ਜਾਂ ਫਿਰ ਆਪਸ਼ਨ ਈੜੀ ਨਿਜ਼ਾਮੁਦੀਨ ਅਹਿਮਦ ਜਾਂ ਫਿਰ ਆਪਸ਼ਨ ਸੱਸਾ ਖਵਾਦਮੀਰ। ਤੇ ਇਸ ਦਾ ਸਹੀ ਆਨਸਰ ਹੈ ਊੜਾ ਜ਼ਿਆਉਦੀਨ ਬਰਨੀ। ਇਸ ਕਿਤਾਬ ਤੋਂ ਸਾਨੂੰ ਅਲਾਉਦੀਨ ਖਿਲਜੀ ਦੀਆਂ ਬਾਜ਼ਾਰ ਸੁਧਾਰ ਨੀਤੀਆਂ ਦੇ ਬਾਰੇ ਪਤਾ ਲੱਗਦਾ। ਅਗਲਾ ਕੁਐਸਚਨ ਹੈਗਾ, ਚਰਕ ਸੰਹਿਤਾ ਪੁਸਤਕ ਕਿਸ ਵਿਸ਼ੇ ਦੇ ਨਾਲ ਸੰਬੰਧਿਤ ਹੈ? ਊੜਾ ਰਾਜਨੀਤੀ, ਐੜਾ ਅਰਥਸ਼ਾਸਤਰ, ਈੜੀ ਚਿਕਿਤਸਾ ਭਾਵ ਦਵਾਈਆਂ ਜਾਂ ਫਿਰ ਸੱਸਾ ਧਰਮ। ਤੇ ਇਸ ਦਾ ਸਹੀ ਆਨਸਰ ਹੈ ਈੜੀ ਚਿਕਿਤਸਾ। ਚਰਕ ਪ੍ਰਾਚੀਨ ਭਾਰਤ ਦੇ ਮਹਾਨ ਡਾਕਟਰ ਸਨ ਤੇ ਉਹਨਾਂ ਨੇ ਚਰਕ ਸੰਹਿਤਾ ਦੀ ਰਚਨਾ ਕੀਤੀ ਜੋ ਕਿ ਸਾਨੂੰ ਚਿਕਿਤਸਾ ਤੇ ਦਵਾਈਆਂ ਦੇ ਦੁਆਰੇ ਦਵਾਈਆਂ ਦੇ ਬਾਰੇ ਨੌਲੇਜ ਦਿੰਦੀ ਹੈ। ਅਗਲਾ ਕੁਐਸਚਨ ਹੈ, ਪ੍ਰਸਿੱਧ ਚੀਨੀ ਯਾਤਰੀ ਹਿਊਂਗਸਾਂਗ ਕਿਸ ਦੇ ਰਾਜ ਵਿੱਚ ਭਾਰਤ ਆਇਆ ਸੀ? ਊੜਾ ਚੰਦਰਗੁਪਤ ਮੌਰਿਆ, ਐੜਾ ਹਰਸ਼ਵਰਧਨ, ਈੜੀ ਸਮੁੰਦਰਗੁਪਤ ਜਾਂ ਫਿਰ ਸੱਸਾ ਅਸ਼ੋਕ। ਤੇ ਇਸ ਦਾ ਸਹੀ ਆਨਸਰ ਹੈ ਐੜਾ ਹਰਸ਼ਵਰਧਨ। ਐਚ ਤੋਂ ਆਪਾਂ ਯਾਦ ਰੱਖ ਸਕਦੇ ਹਾਂ ਹਿਊਂਗਸਾਂਗ ਤੇ ਐਚ ਤੋਂ ਹੀ ਪੈ ਜਾਂਦਾ ਹੈ ਹਰਸ਼ਵਰਧਨ, ਠੀਕ ਹੈ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਤੁਹਾਨੂੰ ਵਧੀਆ ਲੱਗੀ, ਕੁਐਸਚਨਸ ਸਮਝ ਆਏ ਹੋਣ, ਕੁਝ ਨਵਾਂ ਸਿੱਖਣ ਨੂੰ ਮਿਲਿਆ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਅੱਜ ਦੀ ਵੀਡੀਓ ਐਂਡ ਤੱਕ ਦੇਖਣ ਦੇ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।